ਅਮਿਤ ਸ਼ਾਹ ਸਾਹਿਬ, ਮਿਸਟਰ ਬਿੱਟੂ ਤੇ ਮਿਸਟਰ ਮਜੀਠੀਆ, ਇਹਨਾਂ ਦੇ ਬਾਰੇ, ਇਹਨਾਂ ਨੂੰ ਖਤਮ ਕਰਨ ਬਾਰੇ ਸਾਜ਼ਿਸ਼ ਬਣ ਰਹੀ ਸੀ। ਇੱਕ WhatsApp group ਹੈ, ਉਹਦੇ ਤਕਰੀਬਨ 600 ਬੰਦੇ ਨੇ। ਜਿਹੜਾ ਉਹ WhatsApp group ਹੈ, ਉਹ ਪ੍ਰੋ ਅੰਮ੍ਰਿਤਪਾਲ ਸਿੰਘ ਹੈ। ਇਹ ਨਹੀਂ ਪਤਾ ਉਹ 'ਚ ਅੰਮ੍ਰਿਤਪਾਲ ਸਿੰਘ ਹੈ ਜਾਂ ਨਹੀਂ ਹੈ। ਆਈ ਡਾਊਟ it ਕਿ ਉਹ ਹੋਵੇਗਾ, ਕਿ ਉਹ ਤਾਂ ਜੇਲ੍ਹ 'ਚ ਹੈ। ਪਰ ਜੋ ਕੁਝ ਕਿਹਾ ਗਿਆ ਵੀ ਉਹ ਪ੍ਰੋ ਹੈਗਾ ਗਰੁੱਪ ਔਰ ਉਹ ਸਾਜ਼ਿਸ਼ ਬਣਾ ਰਹੇ ਹੈ ਕਿ ਇਹਨਾਂ ਤਿੰਨਾਂ ਨੂੰ ਖਤਮ ਕੀਤਾ ਜਾਵੇ। ਮਿਸਟਰ ਬਿੱਟੂ ਨੂੰ ਆਲਰੇਡੀ ਇਹ ਹੈਗਾ ਕਿ ਉਹਦੇ ਦਾਦੇ ਨੂੰ ਅਜਿਹੀ ਘਟਨਾ ਵਾਪਰੀ ਸੀਗੀ। ਮਿਸਟਰ ਮਜੀਠੀਆ ਪਤਾ ਨਹੀਂ ਕਿਉਂ ਇਹ ਉਸ ਲਿਸਟ ਦੇ ਉੱਤੇ ਹੈ। ਮਿਸਟਰ ਸ਼ਾਹ ਗ੍ਰਹਿ ਮੰਤਰੀ ਹੈ। ਔਰ ਰੌਲਾ ਕਿਹੜੀ ਗੱਲ ਦਾ ਹੈ ਕਿ ਜਿਹੜੀ NIA ਵਧਾਈ ਗਈ ਹੈ ਮਿਸਟਰ ਅੰਮ੍ਰਿਤਪਾਲ ਸਿੰਘ ਦੀ, ਉਸ ਦੇ ਉੱਤੇ ਉਹ ਚੈਟ ਗਰੁੱਪ ਦੀਆਂ ਫੋਟੋਜ਼ ਆ ਗਈਆਂ ਨੇ। ਮਿਸਟਰ ਮਜੀਠੀਆ ਨੇ ਕੀਤੀ ਹੈ ਪ੍ਰੈਸ ਕਾਨਫਰੰਸ, ਉਹਦੇ ਵਿੱਚ ਉਹਨੇ ਉਹ ਜਿਹੜਾ ਚੈਟ ਗਰੁੱਪ ਹੈਗਾ, ਉਹ ਜਿਹੜੀ ਚੈਟ ਹੋਈ ਹੋਈ ਹੈ, ਉਹਦੀਆਂ ਉਹਨੇ ਪ੍ਰਿੰਟ ਆਊਟ ਲਿਆ ਕੇ ਪੇਸ਼ ਕੀਤੇ ਨੇ। ਹੁਣ ਕੀ ਉਹ ਸਹੀ ਗਰੁੱਪ ਹੈ? ਕੀ ਜਿਹੜੇ ਉਸ ਗਰੁੱਪ ਵਿੱਚ ਕੋਈ ਸਰਟਨ ਬੰਦੇ ਵੜੇ ਹੋਏ ਆ, ਉਹ ਇਹ ਕਰ ਰਹੇ ਆ, ਜਾਂ ਸੱਚੀ ਹੋਈ ਇਹ ਸਾਜ਼ਿਸ਼ ਸੀ? ਜੇ ਸਾਜ਼ਿਸ਼ ਸੀ ਤਾਂ ਬਹੁਤ ਮਾੜੀ ਗੱਲ ਆ।